Morinda ਵਿਖੇ ਇਕੱਠੀ ਹੋਈ ਪੰਜਾਬ ਕਾਂਗਰਸ। ਸਾਬਕਾ CM Channi ਦੀ ਰਿਹਾਇਸ਼ ਵਿਖੇ ਇਕੱਠੇ ਹੋਏ ਲੀਡਰ। ਚੰਨੀ ਵੱਲੋਂ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਪਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਮੋਰਿੰਡਾ ਵਿਖੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆਪਣੀ ਰਿਹਾਇਸ਼ ਵਿਖੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਗਏ ਸਨ ਅਤੇ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਉਪਰੰਤ ਰਾਗੀ ਸਿੰਘਾਂ ਵੱਲੋਂ ਕਥਾ ਕੀਰਤਨ ਦੁਆਰਾ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਇਕਮੁੱਠ ਦਿਖਾਈ ਦਿੱਤੀ ਹੈ। ਇਸ ਮੌਕੇ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ, ਸਾਬਕਾ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦੇ ਸੀਨੀਅਰ ਆਗੂ ਗੁਰਜੀਤ ਰਾਣਾ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਸੁਖਪਾਲ ਸਿੰਘ ਖਹਿਰਾ, ਡਾਕਟਰ ਗਾਂਧੀ, ਸਾਬਕਾ ਮੰਤਰੀ ਗੁਰਜੀਤ ਸਿੰਘ ਕੋਟਲੀ, ਮੁਹੰਮਦ ਸਦੀਕ ਸਮੇਤ ਹੋਰ ਆਗੂ ਅਤੇ ਵੱਡੇ ਲੀਡਰ ਹਾਜ਼ਰ ਸਨ।
ਮੈਂ ਧੰਨਵਾਦੀ ਹਾਂ ਸਾਰੀ ਕਾਂਗਰਸ ਲੀਡਰਸ਼ਿਪ ਦਾ, ਜਿਨ੍ਹਾਂ ਨੇ ਅੱਜ ਮੇਰੇ ਗ੍ਰਹਿ ਵਿਖੇ ਵਿਖੇ ਆ ਕੇ ਆਸ਼ੀਰਵਾਦ ਦਿੱਤਾ ਹੈ ਸਾਨੂੰ, ਪਰਿਵਾਰ ਨੂੰ, ਤੇ ਸਾਰੀ ਵੱਡੀ ਛੋਟੀ ਸਾਰੇ ਮੇਨ ਮੇਨ ਸਾਰੇ ਲੀਡਰ ਅੱਜ ਇੱਥੇ ਪਹੁੰਚੇ ਹੈ। ਇੱਕ ਸੌ ਸਤਾਰਾਂ ਹਲਕਿਆਂ ਦੇ ਸਾਰੇ ਹਲਕਾ ਇੰਚਾਰਜ ਲਗਭਗ ਸਾਰੇ ਅੱਜ ਇੱਥੇ ਪਹੁੰਚੇ ਹੈ। ਜਿੱਥੇ ਜਿੱਥੇ ਹਲਕਾ ਇੰਚਾਰਜ ਆ, ਉਹ ਸਾਰੇ ਆਏ ਆ, ਉੱਥੇ ਦੂਸਰਿਆਂ ਤੋਂ ਵੀ ਆਏ। ਅੱਜ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸੁੱਖੀ ਰੰਧਾਵਾ ਜੀ, ਰਾਣਾ ਗੁਰਜੀਤ ਸਿੰਘ ਜੀ, ਪ੍ਰਗਟ ਸਿੰਘ ਜੀ, ਰਾਜਾ ਵੜਿੰਗ ਜੀ, ਰਾਣਾ ਕੇ ਪੀ ਸਿੰਘ ਜੀ, ਆਸ਼ੂ ਜੀ, ਕਿਸੇ ਦਾ ਵੀ ਤੁਸੀਂ ਨਾਮ ਲਓ, ਕਾਂਗਰਸ ਪਾਰਟੀ ਸਾਰੀ ਇਕਜੁੱਟ ਹੋ ਕੇ ਅੱਜ ਇੱਥੇ ਇਕੱਠੀ ਹੋਈ ਹੈ। ਮੈਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਸਾਨੂੰ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਦੀ ਸੇਵਾ ਦੇ ਲਈ ਅੱਗੇ ਵਧਣਾ ਚਾਹੀਦਾ ਤੇ ਅਸੀਂ ਸਾਰੇ ਹੀ ਇਕਜੁੱਟਤਾ ਦੇ ਨਾਲ ਪੰਜਾਬ ਦੀ ਸੇਵਾ ਕਰਾਂਗੇ।
ਕਿੱਦਾਂ ਦਾ ਸੰਕੇਤ, ਕਿੱਦਾਂ ਦਾ ਮੈਸੇਜ ਅੱਜ ਇੱਥੋਂ ਜਿਹੜਾ ਕ- ਦੇਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ?
ਅੱਜ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਨਹੀਂ ਹੋਈ। ਇਹ ਠੀਕ ਹੈ ਕਿ ਇਹਦੇ ਚੋਂ ਇੱਕ ਮੈਸੇਜ ਨਿਕਲਿਆ ਹੈ ਕਿ ਜੀ ਸਾਰੇ ਏਕਤਾ ਦੇ ਨਾਲ ਇਕੱਠੇ ਹੋ ਕੇ ਅੱਗੇ ਚੱਲ ਸਕਦੇ ਤੇ ਚੱਲ ਚੱਲਣਗੇ। ਅੱਜ ਬੇਸਿਕਲੀ ਘਰ ਦੇ ਵਿੱਚ ਅਖੰਡ ਪਾਠ ਸੀ ਸਾਡੇ, ਅਖੰਡ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਕਿਰਪਾ ਹੋਈ ਹੈ, ਉਹਨਾਂ ਦਾ ਧੰਨਵਾਦ ਹੈ ਕਿ ਅਖੰਡ ਪਾਠ ਸੰਪੂਰਨ ਹੋ ਕੇ ਸੰਪੂਰਨਤਾ ਦੀ ਅਰਦਾਸ ਹੋਈ ਹੈ ਤੇ ਉਹਦੇ ਵਿੱਚ ਸਾਰੇ ਜਾਣੇ ਇਕੱਠੇ ਹੋ ਕੇ ਇੱਥੇ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ।
ਚੰਨੀ ਸਾਹਿਬ, ਅਕਸਰ ਇਹ ਕਾਂਗਰਸ ਦੇ ਵਿੱਚ ਚਰਚਾ ਰਹਿੰਦੀ ਹੈ ਵੀ ਕਾਂਗਰਸ ਧੜੇਬੰਦੀ ਦਾ ਸ਼ਿਕਾਰ ਹੈ, ਪਰ ਕੀ ਲੱਗਦਾ ਵੀ ਹੁਣ ਧੜੇਬੰਦੀ ਖਤਮ ਹੋ ਗਈ ਤੇ ਦੋ ਹਜ਼ਾਰ ਸਤਾਈ ਤੱਕ ਇਸੇ ਤਰ੍ਹਾਂ ਰਹੇ?
ਅੱਜ ਹਰ ਕਾਂਗਰਸ ਦੇ ਲੀਡਰ ਨੇ ਇਹ ਇੱਕ ਮੈਸੇਜ ਦਿੱਤਾ ਇੱਥੇ ਆ ਕੇ ਕਿ ਜੀ ਅਸੀਂ ਕਿਸੇ ਧੜੇ ਦੇ ਮੁਹਤਾਜ ਨਹੀਂ, ਅਸੀਂ ਕਿਸੇ ਧੜੇ ਵਿੱਚ ਨਹੀਂ ਹੈ, ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਤੁਸੀਂ ਕਾਂਗਰਸ ਪਾਰਟੀ ਨੂੰ ਮੌਕਾ ਦਿਓ ਤਾਂ ਅਸੀਂ ਨੇਕ ਨੀਤੀ ਔਰ ਇਮਾਨਦਾਰੀ ਦੇ ਨਾਲ ਪੰਜਾਬ ਦੀ ਸੇਵਾ ਕਰਾਂਗੇ।
ਮੋਰਿੰਡਾ ਤੋਂ ਗੁਰਮੀਤ ਸਿੰਘ ਚੋਪੜਾ ਦੀ ਰਿਪੋਰਟ।